जीआरपी पठानकोट ने देसी 2 कट्टे व 6 जिंदा कारतूस के साथ एक युवक को गिरफ्तार किया है। आरोपी की पहचान कृष्ण निषाद उर्फ कृष्णा निवासी जबरोधपुर ग्रेटर कैलाश साउथपुरी दिल्ली के रूप में हुई है। घटना शहर के कैंट रेलवे स्टेशन की है। जीआरपी थाना पठानकोट के प्रभारी सुखविंदर सिंह सरा ने बताया कि पठानकोट कैंट स्टेशन पर एएसआई पलविंद्र सिंह के नेतृत्व में टीम चेकिंग कर रही थी। इसी बीच ट्रेन से उतरे एक युवक की हरकतों को देखकर उस पर शक हुआ। युवक को रोकने पर जब उसके बैग की तलाशी ली गई तो उसमें से 2 देसी कट्टे व 6 जिंदा कारतूस बरामद किए गए हैं, जिसके बाद उस पर आर्म्स एक्ट के तहत मामला दर्ज किया गया है। जांच के दौरान आरोपी ने बताया है कि काफी समय पहले उसके माता पिता की मौत हो गई थी। वह अपने नाना के पास ही रहता है। वहीं से उसने मात्र 8वीं तक पढ़ाई की है। वह मिस्त्री का काम करता है। इसी बीच दिल्ली में एक व्यक्ति ने उसे कोरियर के रूप में सामान दिया और कहा कि वह इसे जम्मू में डिलीवर कर दे तो उसे मेहनतनामा मिल जाएगा। इसी लालच में वह कोरियर का बनता मेहनतनामा देगा। इसी लालच में उसने कुरियर लेकर वह यहां पर पहुंच गया।
ਅੱਜ ਪਠਾਨਕੋਟ ਛਾਉਣੀ ਵਿਖੇ ਸਾਡੀ ਪੁਲਿਸ ਪਾਰਟੀ ਐਸਆਈ ਪਲਵਿੰਦਰ ਸਿੰਘ ਦੀ ਰਹਿਨਮਾਈ ਹੇਠ ਜਿਹੜੀ ਚੈਕਿੰਗ ਕਰ ਰਹੀ ਸੀ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ 'ਤੇ, ਤੇ ਦੌਰਾਨੇ ਚੈਕਿੰਗ ਜਦੋਂ ਇਹ ਮੇਨ ਗੇਟ ਦੇ ਪਾਸ ਚੈਕਿੰਗ ਕਰ ਰਹੇ ਸੀ ਤੇ ਉਦੋਂ ਇਹਨਾਂ ਦੇਖਿਆ ਇੱਕ ਵਿਅਕਤੀ ਅੰਦਰੋਂ ਜਿਹੜੀ ਗੱਡੀ ਆ ਕੇ ਰੁਕੀ ਸੀ, ਉੱਥੋਂ ਸਵਾਰੀਆਂ ਉਤਰੀਆਂ। ਉਸ ਤੋਂ ਬਾਅਦ ਕੁਛ ਟਾਈਮ ਤੋਂ ਸਵਾਰੀਆਂ ਕੁਛ ਅੰਦਰ ਰੁਕ ਜਾਂਦੀਆਂ, ਕੁਛ ਬਾਹਰ ਨਿਕਲ ਜਾਂਦੀਆਂ, ਅਤੇ ਉਹ ਅੰਦਰੋਂ ਜਿਹੜੇ ਲੋਕ ਜਿਹੜੇ ਉਹ ਬਾਹਰ ਨੂੰ ਆ ਰਹੇ ਸੀ ਅਤੇ ਇੱਕ ਬੰਦਾ ਜਦੋਂ ਇਹਨਾਂ ਨੇ ਚੈਕਿੰਗ ਕਰਦੇ ਅਤੇ ਆਉਂਦੇ ਇਹਨਾਂ ਨੂੰ ਦੇਖ ਕੇ ਇੱਕਦਮ ਰੋਕ ਕੇ ਅਤੇ ਪਿੱਛੇ ਨੂੰ ਮੁੜਨ ਲੱਗਾ। ਸ਼ੱਕ ਦੀ ਬਿਨਾਂ 'ਤੇ ਉਹਨੂੰ ਰੋਕਿਆ ਅਤੇ ਉਸਦਾ ਜਦੋਂ ਇਹਦੇ ਬੈਗ ਦੀ, ਪਿੱਠੂ ਬੈਗ ਸੀ, ਉਹਦੇ ਬੈਗ ਦੀ ਤਲਾਸ਼ੀ ਲਈ ਅਤੇ ਉਹਦੇ ਵਿੱਚ ਇੱਕ ਪੈਕਟ ਸੀਗਾ ਔਰੇਂਜ ਕਲਰ ਦਾ। ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਇਹ ਜਿਹੜਾ ਅਸਲਾ, ਦੋ ਕੱਟੇ ਜਿਹੜੇ ਦੇਸੀ ਪਿਸਤੌਲ ਆਏ ਬਰਾਮਦ ਹੋਏ।
ਸਰ, ਕਾਰਤੂਸ ਵੀ
ਹਾਂਜੀ, ਨਾਲ 6 ਕਾਰਤੂਸ ਨੇ ਜੀ।
ਸਰ?
ਇਹ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਦੇ, ਕੋਈ ਜਾਣਕਾਰੀ?
ਇਹ ਅਜੇ ਜਿਹੜੀ ਮੁੱਢਲੀ ਸਾਡੀ ਪੁੱਛਗਿੱਛ ਤੋਂ ਇਹ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਆ ਵੀ ਇੱਕ ਐਜ ਏ ਕੋਰੀਅਰ ਇਹਨੇ ਕੰਮ ਕੀਤਾ। ਜਿਸ ਤਰ੍ਹਾਂ ਇਹਨੂੰ ਦਿੱਲੀ ਤੋਂ ਕੋਈ ਬੰਦਾ ਮਿਲਿਆ, ਉਹਨੇ ਇਹਨੂੰ ਦਿੱਤਾ, ਕੁਛ ਪੈਸੇ ਦੇਣੇ ਕੀਤੇ ਸੀਗੇ ਅਤੇ ਅੱਗੇ ਇਹਨੂੰ ਦੱਸਿਆ ਵੀ ਤੈਨੂੰ ਮੈਂ ਜੰਮੂ ਜਾ ਕੇ ਮਿਲੂੰਗਾ।
ਪਹਿਲੇ ਵੀ ਮੁਕੱਦਮਾ ਦਰਜ ਹੈ ਤੇ ਕੋਈ?
ਇਸ 'ਤੇ ਅਜੇ ਪਹਿਲਾਂ ਕੋਈ ਮੁਕੱਦਮੇ ਨਹੀਂ ਹੈਗੇ।
ਨਹੀਂ ਨਹੀਂ।
ਇਹ ਅਜੇ ਮਤਲਬ ਇੱਕ ਛੋਟਾ ਮੋਟਾ ਉੱਥੇ ਕੰਮ ਕਰਦਾ ਦਿੱਲੀ, ਮਿਸਤਰੀ ਦਾ ਛੋਟਾ ਮੋਟਾ, ਅਤੇ ਉਹ ਉਹਦਾ ਕਰਕੇ ਲਾਲਚ ਵਿੱਚ ਆ ਗਿਆ, ਪੈਸੇ ਦੇਣੇ ਕੀਤੇ ਅਤੇ ਉਹਦਾ ਕਰਕੇ ਉਹਨੂੰ ਇਹ ਕਿਹਾ ਵੀ ਆ ਮੇਰਾ ਪੈਕਟ ਗਿਫਟ ਆ ਅਤੇ ਤੂੰ ਉੱਥੇ ਪਹੁੰਚਾ ਦੇ।
ਸਰ, ਕਿੱਥੋਂ ਦਾ ਰਹਿਣ ਵਾਲਾ ਹੈ?
ਸਰ, ਇਹ ਕੋਈ ਪੜ੍ਹਿਆ ਲਿਖਿਆ ਜਾਂ ਕਿੱਦਾਂ ਦਾ?
ਨੋ, ਦਿੱਲੀ ਦਾ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਦਿੱਲੀ ਦਾ, ਇਹਦਾ ਹੈਗਾ ਜੀ ਐਡਰੈਸ ਹੈਗਾ Jamrudpur PS Greater Kailash South East Delhi ਦਾ।
ਤੇ ਕੁਆਲੀਫਿਕੇਸ਼ਨ ਕੀ ਹੈ ਇਹਦੀ?
ਦੋਸ਼ੀ ਦੀ ਪਹਿਚਾਣ ਕੀ ਸਰ?
ਕੋਈ ਪੜ੍ਹਿਆ ਲਿਖਿਆ ਜਾਂ?
Under matric.
Under matric ਹੈਗਾ ਜੀ। ਇਹ ਛੋਟਾ ਮੋਟਾ ਕੰਮ ਕਰਦਾ ਉੱਥੇ ਮਿਸਤਰੀਆਂ ਦੇ ਨਾਲ, ਜਿੱਦਾਂ ਪੀਓਪੀ ਵਗੈਰਾ ਦਾ ਛੋਟਾ ਮੋਟਾ ਕੰਮ ਕਰਦਾ।
ਕੀ ਪਹਿਚਾਣ ਕੀ ਦੋਸ਼ੀ ਦੀ ਸਰ?
ਦੋਸ਼ੀ ਦਾ ਨਾਂ ਹੈਗਾ ਕ੍ਰਿਸ਼ਨ ਕ੍ਰਿਸ਼ਨ ਨਿਸ਼ਾਦ ਉਰਫ ਕ੍ਰਿਸ਼ਨਾ, son of late Shiv Pujan, Jamrudpur, Greater Kailash, Delhi.
ਕ੍ਰਿਸ਼ਨਾ।
ਇਹ ਪਹਿਲਾਂ ਵੀ ਇਦਾਂ ਦਾ ਕਰ ਚੁੱਕਿਆ ਜਾਂ ਪਹਿਲੀ ਵਾਰੀ ਹੈ?
ਇਹ ਪਹਿਲਾਂ ਹੀ ਵਾਰੀ ਆਇਆ ਜੀ ਇਸ ਤਰ੍ਹਾਂ। ਇਹਨੇ ਦੱਸਿਆ ਵੀ ਜਿਸ ਤਰ੍ਹਾਂ ਮੈਂ ਪਹਿਲੀ ਵਾਰੀ ਆਇਆ। ਜੇ ਮਤਲਬ ਤਫਤੀਸ਼ ਜਾਰੀ ਆ, ਇਹ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਉਸ ਤੋਂ ਬਾਅਦ ਕੀ ਰਿਵੀਲ ਹੁੰਦਾ, ਫਿਰ ਤੁਹਾਨੂੰ ਬਾਅਦ ਦੇ ਵਿੱਚ ਜ਼ਰੂਰ ਜਾਣਕਾਰੀ ਦਿੱਤੀ ਜਾਏਗੀ।
ਕੋਈ ਗਿਰੋਹ ਹੈ ਜਾਂ?
ਨਹੀਂ, ਗਰੋਹ ਨਹੀਂ, ਇਹ ਇਕੱਲਾ ਹੀ ਆ। ਐਜ ਜਿੱਦਾਂ ਗਰੀਬ ਮੁੰਡਿਆਂ ਕੋਲੋਂ ਉਹਨਾਂ ਨੂੰ ਪੈਸੇ ਦਾ ਕੁਛ ਲਾਲਚ ਦੇ ਕੇ ਅੱਗੇ ਕੰਮ ਕਰਾਉਣਾ ਸ਼ੁਰੂ ਕਰ ਦਿੰਦੇ ਆ, ਉਹ ਇਸ ਤਰ੍ਹਾਂ ਦਾ ਮਤਲਬ ਕੇਸ ਆ।
ਕੀ ਮਾਮਲਾ?
ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਇਹਦੀ ਫੈਮਿਲੀ ਬੈਕਗ੍ਰਾਉਂਡ, ਇਹਦਾ ਫਾਦਰ ਤੇ ਮਦਰ ਦੀ ਵੀ ਡੈਥ ਹੋ ਚੁੱਕੀ ਹੈ ਤੇ ਇਹ ਆਪਣੇ ਨਾਨੇ ਦੇ ਕੋਲ ਹੀ ਪੜ੍ਹਿਆ ਵਾ, ਉੱਥੇ ਹੀ ਪੜ੍ਹਿਆ ਤੇ ਉਹਦੇ ਕੋਲ ਹੀ ਰਹਿੰਦਾ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ 25 54 59 ਦਾ ਆਰਮਜ਼ ਐਕਟ ਦਾ ਜੇ ਕੇਸ ਦਰਜ ਕੀਤਾ ਵਾ ਤੇ ਜੇ ਅੱਗੇ ਤੋਂ ਹੋਰ ਵੀ ਇਹ ਤੋਂ ਪੁੱਛਗਿੱਛ ਜਾਰੀ ਆ ਤੇ ਪੁੱਛਗਿੱਛ ਦੇ ਦੌਰਾਨ ਜੇ ਕੋਈ ਹੋਰ ਅੱਗੇ ਮਾਮਲਾ ਸਾਹਮਣੇ ਆਇਆ ਤੇ ਉਹਦੇ ਨਾਲ ਅਸੀਂ ਹੋਰ ਬੰਦਿਆਂ ਨੂੰ ਵੀ ਨਾਮਜ਼ਦ ਕਰਾਂਗੇ।
25 54 59 ਆਰਮਸ ਐਕਟ।